ਮੈਨੂੰ ਲੱਗਦਾ ਸੂਟਾਂ ਵਾਲੀ ਬਦਲਣੀ ਪੈਣੀ ਆ। ਹਰ ਵਾਰੀ ਇਹ ਲੈਸਾਂ ਜਿਹੀਆਂ ਮੈਂ ਲਵਾ ਲੈਣੀ ਤੇ ਆਖ ਦਿੰਦੀ ਬੜੀਆਂ ਸੋਹਣੀਆਂ ਲੱਗਦੀਆਂ, ਲੈਸਾਂ ਲਵਾ ਲਾ। ਤੇ ਸੂਟ ਤੇ ਰੋਬ ਵੀ ਹੋਣਾ ਚਾਹੀਦਾ, ਜਿੱਦਾਂ ਦੇ ਦੀਪ ਦੇ ਸੂਟ ਤੇ ਰੋਬ ਆ। ਪਤਾ ਨਹੀਂ ਮਾਂ ਨੇ ਕਿੰਨੀ ਕਰੇ ਬਣਾਤਾ ਵਾ। ਇਦਾਂ ਕਰਦੀ ਆ, ਮਾਤਾ ਇੱਥੇ ਹੈ ਨਹੀਂ ਆ ਤੇ ਦੀਪ ਬੜੀ ਨਹਾਉਣਾ, ਵੇਖ ਹੀ ਲਵਾਂ ਸੂਟ, ਨਾਲੇ ਕੱਪੜਾ ਕਿਹੜਾ ਤੇ ਨਾਲੇ ਆਪਣੇ ਲਾਲ ਲਾ ਕੇ ਵੇਖਨੀ ਕਿੰਨਾ ਕੁ ਜੱਚਦਾ ਵਾ। ਕੱਪੜਾ ਤੇ ਹਾਏ ਨੀ ਮਾਰੇਂਗੀ ਕਿਸੇ ਨੂੰ ਕਮਲੀਏ, ਫੁੱਟ ਫੁੱਟ ਪੈਣ ਡਿਆ ਈ ਓ। ਕੱਪੜਾ ਤੇ ਕੋਈ ਖਾਸ ਜਿਹਾ ਨਹੀਂ, ਉਦਾਂ ਹੀ ਟੌਰ ਜਿਹਾ ਲੱਗਦਾ ਵਾ। ਵਧੀਆ ਬਣਾਉਂਗੀ ਇਹਦੇ ਨਾਲੋਂ ਵਧੀਆ ਐਨ। ਓਹੋ ਮਰ ਜਾਣਿਆ, ਸਿੱਧਾ ਹੋ ਜਾ। ਮੇਰਾ ਤੇ ਨਾ ਪੇਟ ਜੇ ਜ਼ਿਆਦਾ ਨਿਕਲਿਆ, ਕਢਾਈ ਆਊਗੀ ਉੱਤੇ ਕਿਤੇ, ਇੱਥੇ ਨਾ ਆ ਜੇ। ਨਹੀਂ ਆ ਹੀ ਜਾਣੀ ਆ। ਸੋਹਣਾ ਲੱਗਣਾ ਹਨਾ, ਸੋਹਣਾ ਹੀ ਲੱਗਣਾ ਵਾਲਾ ਆ। ਆ ਪਾ ਕੇ ਵੇਖ ਲੈਣੀ। ਅੰਤਰੀ ਸਲਿਮ ਜੀ ਬੜੀ ਆ, ਮੈਨੂੰ ਕਿੱਥੇ ਆਉਣਾ। ਹਾਏ ਮੇਰੇ ਤੇ ਵੇਖਾਂ ਭਰਾ ਆਈ ਨਾ ਜਾਵੇ। ਹਾਏ ਮੈਨੂੰ ਨਹੀਂ ਆਉਣਾ, ਆਉਣਾ ਨਹੀਂ। ਓਦਾਂ ਸੋਹਣਾ ਲੱਗਣ ਡਿਆ ਨਾ, ਤੂੰ ਵੀ ਲੈ ਕੇ ਵੇਹਨੀ ਆ। ਹਾਏ ਹਾਏ ਸੋਹਣਾ ਲੱਗਣ ਡਿਆ ਓਦਾਂ ਰੰਗ ਹੈ ਨਾ। ਜੋਬਨ ਨੇ ਵੀ ਖੁਸ਼ ਹੋ ਜਾਣਾ ਵੇਖ ਕੇ, ਇੰਨਾ ਮਹਿੰਗਾ ਸੂਟ ਬਣਾ ਲਿਆ ਦਵਿੰਦਰ ਨੇ ਮਗਰੋਂ ਹਨਾ। ਹਾਏ ਢਿੱਡ, ਮੈਨੂੰ ਲੱਗਦਾ ਡਾਈਟ ਕਰਨੀ ਪੈਣੀ, ਮੈਂ ਵੀ ਡਾਈਟਿੰਗ ਤੇ ਜਿੱਦਾਂ ਰਹਿੰਦੀ ਆ, ਕੀ ਆਂਦੀਆਂ ਹੁੰਦੀਆਂ ਵਾ, ਆਹੋ ਪਰਹੇਜ਼ ਕਰਨਾ ਪੈਣਾ ਖਾਣ ਪੀਣ ਦਾ, ਫਿਰ ਮੈਂ ਸਲਿਮ ਜੀ ਲੱਗਣਾ। ਮੈਂ ਕਿਹੜੀ ਨਹੁੰ ਦੀ ਨੂੰ ਘੱਟ ਵਾਂ। ਸੋਹਣੀ ਲੱਗਣ ਡਈ।
ਇਹ ਕੀ ਆ?
ਓਹੋ ਤੈਨੂੰ ਮੈਂ ਬੜੀ ਵਾਰੀ ਆਖਿਆ ਵਾ ਵੀ ਮੇਰੇ ਕਮਰੇ 'ਚ ਕੱਪੜੇ ਨਾ ਰੱਖਿਆ ਕਰ, ਭੁਲੇਖੇ ਨਾਲ ਹੀ ਲੈ ਲਈ, ਆਹ ਲੈਣੀ ਸੀ। ਏਦਾਂ ਕਰ ਕਰ ਵੇਖਣ ਡਈ ਸੀ ਆਪਣੀ ਚੁੰਨੀ ਤੇ ਉਹ ਤੇਰੀ ਲਈ ਗਈ ਆ, ਉਧਰ ਰੱਖਿਆ ਕਰ ਅੜੀਏ।
ਮੈਂ ਉਧਰ ਹੀ ਰੱਖਿਆ ਸੀ ਤੈਅ ਕਰਕੇ। ਸੋਹਣਾ ਲੱਗਾ ਵਾ।
ਇੱਥੇ ਪਿਆ ਸੀ ਹੈਂ।
ਉਦਾਂ ਹੀ ਕਹਦੇ ਸੋਹਣਾ ਲੱਗਾ ਵਾ।
ਉਹ ਨਹੀਂ ਨਹੀਂ, ਇਹੋ ਜਿਹੇ ਰੰਗ ਬਥੇਰੇ ਮੇਰੇ ਕੋਲ। ਮੈਂ ਇਹ ਕਿਹੜਾ ਕੱਪੜਾ ਵਾ ਹੁੰਦਾ ਢੀਚਾ ਨਾ ਜੀ, ਇਹੋ ਜਿਹੇ ਨੀ ਮੈਂ ਪਸੰਦ ਕਰਦੀ।
ਜੋਰ ਜੱਟ ਆ, ਪਿਓਰ ਜੋਰ ਜੱਟ ਦਾ ਵਾ। ਜੇ ਚੰਗਾ ਲੱਗਾ ਤੇ ਕੋਈ ਨਹੀਂ, ਪਿੰਡ ਭਾਈ ਹੁੰਦਾ, ਮੰਮੀ ਨੂੰ ਕਹੂੰਗੀ ਇੱਕ ਲੈ ਛੱਡਣਗੇ।
ਚੱਲ ਕੋਈ ਨਹੀਂ, ਜੇ ਭਾਈ ਆਉਂਦਾ ਵਾ ਨਾ ਤੇ ਆਪਣੀ ਮੰਮੀ ਨੂੰ ਕਹੇ ਇਦਾਂ ਦਾ ਰੰਗ ਇੱਕ ਲੈ ਛੱਡੇ, ਕੋਈ ਨਹੀਂ ਲਾਗੇ ਆਉਣ ਜਾਣ ਨੂੰ ਕੀ ਜਾਂਦਾ ਹਨਾ, ਤੇ ਪਰ ਮੈਂ ਇਦਾਂ ਨਹੀਂ ਉਹ ਲੈਣਾ, ਪੈਸੇ ਦੇਣੇ ਹੀ ਫ੍ਰੀ ਨਹੀਂ ਮੈਂ ਚੀਜ਼ ਰੱਖਦੀ ਹੁੰਦੀ।
ਉਹ ਨਹੀਂ ਨਹੀਂ, ਇਦਾਂ ਦੀ ਨਹੀਂ ਕੋਈ ਗੱਲ, ਮੰਮੀ ਬਥੇਰੇ ਲੈਂਦੇ ਰਹਿੰਦੇ ਮੇਰੇ ਲਈ, ਮੈਂ ਕਹੂੰਗੀ ਇੱਕ ਤੇਰੇ ਲਈ ਵੀ ਲੈ ਲੈਣ। ਕੋਈ ਨਹੀਂ ਆ, ਧੀਆਂ 'ਚ ਕੁਛ ਨਹੀਂ ਵੰਡਿਆ ਹੁੰਦਾ, ਜਠਾਣੀਆਂ ਦਰਾਣੀਆਂ ਇੱਕੋ ਜਿਹੀਆਂ ਹੁੰਦੀਆਂ ਵਾ।
ਆਹੋ ਚੱਲ ਕੋਈ ਨਹੀਂ।
ਉਂਝ ਸੋਹਣਾ ਸੀ ਆ ਸੂਟ?
ਆਹੋ ਠੀਕ ਆ, ਮੈਂ ਉਹ ਹਾਂ ਆਹੋ ਠੀਕ ਆ।
ਨਹੀਂ ਜ਼ਿਆਦਾ ਗਾੜਾ ਤੇ ਨਹੀਂ ਰੰਗ?
ਨਹੀਂ ਨਹੀਂ, ਆ ਚੱਲਦੀ ਅੱਜ ਕੱਲ ਇਦਾਂ ਹੀ ਦੁਨੀਆ ਪਾਈ ਫਿਰਦੀ ਆ, ਕੌਣ ਵੇਂਦਾ ਈ, ਮਰ ਗਿਆ ਮਰ ਗਿਆ ਜਿਹੜਾ ਉਹ ਕਿਹੜਾ ਨਾਲ ਲੈ ਗਿਆ ਹਨਾ। ਪਾਓ ਖਾਓ ਹੰਡਾਓ, ਚਾਰ ਦਿਨ ਜ਼ਿੰਦਗੀ ਦੇ ਆ, ਜੀਓ।
ਤੁਸੀਂ ਮੰਮੀ ਨੂੰ ਤਾਂ ਕਹਿਣ ਡਏ ਹੋ ਦੀਪ ਨੇ ਗਾੜਾ ਪਾਇਆ, ਮੈਂ ਸੁਣਿਆ ਸੀ।
ਹਾਏ ਰੱਬਾ, ਹਾਂ ਹੋ ਗਈ ਸੂਟ ਦੀ, ਸੂਟ ਮਿਲ ਜਾਣਾ, ਪੈਸੇ ਕਿੰਨੇ ਦੇਣੇ? ਆਹ, ਕਿੰਨਾ ਸੋਹਣਾ ਉਹਦਾ ਲੱਗਦਾ, ਫੁੱਟ ਫੁੱਟ ਪੈਣ ਡਿਆ, ਕਿੰਨੀ ਸੋਹਣੀ ਲੱਗਣ ਡਈ ਆ।
ਲੈ ਸ਼ੁ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਮਾਸੀ ਜੀ। ਹੋਰ
ਸ਼ੁਕਰ ਆ ਸ਼ੁਕਰ ਆ ਕਿਤੇ ਤੈਨੂੰ ਵੀ ਰਾਹ ਆਇਆ।
ਹੋਰ ਸੁਣਾਓ, ਠੀਕ ਠਾਕ?
ਹਾਂ ਠੀਕ ਠਾਕ। ਸੜਕ ਤੇ ਨਹੀਂ ਪੁੱਟੀ ਗਈ ਕਿਤੇ? ਹੈਂ, ਆ ਜਾ। ਹੋਰ ਸੁਣਾ, ਠੀਕ ਠਾਕ?
ਹਾਂਜੀ ਠੀਕ ਠਾਕ, ਤੁਸੀਂ ਸੁਣਾਓ?
ਹਾਂ ਠੀਕ ਵਾ।
ਹੋਰ ਦੀਦੀ ਹੁਣ ਠੀਕ ਠਾਕ?
ਆ ਵੇਖੋ ਠੀਕ ਹੀ ਆ। ਨੀ ਦਵਿੰਦਰ, ਦਵਿੰਦਰੇ, ਪ੍ਰਾਹੁਣੇ ਆਏ ਬਾਹਰ, ਛੇਤੀ ਆ।
ਹਾਂਜੀ। ਨੀ ਮੈਂ ਮਰ ਜਾ, ਨੀ ਮੈਂ ਕਿਤੇ ਸਦਕੇ ਜਾਵਾਂ ਕੁੜੇ, ਮੇਰੀ ਭਰਜਾਈ ਆਈ। ਭਾਬੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਸਤਿ ਸ੍ਰੀ ਅਕਾਲ ਦੀਦੀ, ਹੋਰ ਸੁਣਾਓ, ਠੀਕ ਠਾਕ?
ਹਾਏ ਨੀ ਕਿਤੇ ਚਾਅ ਹੀ ਚੜ ਗਿਆ, ਮਾਪੇ ਪੇਕੇ ਆਂਦੇ ਕਦਮ ਹੀ ਰੱਖ ਦੇ ਤੇ ਧੀਆਂ ਹੁਸਨ ਨਾਲ ਹੀ ਜਵਾਨ ਹੋ ਜਾਂਦੀਆਂ। ਹਾਏ ਨੀ ਹਾਂ ਠੀਕ ਆ ਠੀਕ ਆ, ਆਜਾ ਬਹਿ ਜਾ।
ਹੋਰ ਸੁਣਾ ਤੇ ਠੀਕ ਠਾਕ?
ਲੈ ਅੱਜ ਕਿੱਧਰੋਂ ਚੰਨ ਚੜਿਆ?
ਲੈ
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ, ਹੋਰ ਸੁਣਾਓ, ਠੀਕ ਠਾਕ?
ਠੀਕ ਵਧੀਆ।
ਮੰਮੀ
ਤੁਸੀਂ ਤਾਂ ਅੱਜ ਐਂ ਜਿਵੇਂ ਰਾਹ ਹੀ ਭੁੱਲ ਗਏ ਜੇ।
ਮੇਰੀ ਗੱਲ ਸੁਣ, ਅੱਜ ਲਾ ਲਾ ਰੀਝਾਂ, ਜੋ ਬਣਾਉਣਾ ਬਣਾ ਲਾ, ਤੱਤੇ ਠੰਡੇ ਫਰੂਟ ਜੋ ਮੰਗਾਉਣਾ ਮੰਗਾ। ਮੇਰੀ ਭਰਜਾਈ ਆਈ ਆ।
ਗੱਲ ਤਾਂ ਸੁਣ, ਪਹਿਲਾਂ ਠੰਡਾ ਪਿਆਲ ਲਿਆ ਕੇ ਚੱਲ।
ਭਾਬੀ ਉੱਤੇ ਹੋ ਕੇ ਬਹਿ। ਹਾਂ ਨਹੀਂ ਲਿਆਓ ਤੁਸੀਂ, ਨਹੀਂ ਮੈਂ ਤੇ ਲਾਗੇ ਬਹਿਣਾ, ਮੈਨੂੰ ਤੇ ਚਾਅ ਹੀ ਚੜ ਗਿਆ।
ਇੰਨਾ ਚਾਅ ਚੜਿਆ।
ਭਾਬੀ ਬਹਿ ਤਾਂ ਹੋ ਕੇ ਬਹਿ। ਦੀਪ ਲਿਆ ਨੀ? ਹਾਂ ਨੀ ਵੀਰ ਦਾ ਸੁਣਾ ਭਾਬੀ।
ਠੀਕ ਠਾਕ, ਤੁਸੀਂ ਸੁਣਾਓ?
ਆਪਣੇ ਵੀ ਠੀਕ ਆ। ਮਾਂ ਮੇਰੀ ਦਾ ਸੁਣਾ ਵਿਚਾਰੀ ਦਾ।
ਉਹ ਵੀ ਠੀਕ ਠਾਕ, ਤੈਨੂੰ ਯਾਦ ਕਰਦੀ ਆ।
ਹਾਂ ਹਾਏ ਹੈਂ ਯਾਦ ਕਰਦੀ ਆ?
ਹੋਰ
ਕੋਈ ਨਹੀਂ ਆਉਂਗੀ, ਮੇਰਾ ਵੀ ਬੜੇ ਦਿਨਾਂ ਦਾ ਨਾ ਕਾਂ ਬੋਲਣ ਡਿਆ ਸੀ ਤੇ ਮੈਨੂੰ ਲੱਗਦਾ ਵੀ ਅੱਜ ਮੇਰੀ ਭਰਜਾਈ ਆਊਗੀ ਤੇ ਵੇਖ ਲਾ ਹੈ ਆਂਦੇ ਹੁੰਦੇ ਤੀ।
ਤੂੰ ਸੁਣਾ, ਠੀਕ ਠਾਕ?
ਹਾਂਜੀ ਹਾਂਜੀ ਭਾਬੀ ਠੀਕ ਆ।
ਆਹ ਲਓ ਭਾਬੀ ਜੀ।
ਚੱਲ ਕੁੜੇ ਅੱਜ ਕਿਤੇ ਹੈ ਸੁਪਨਾ ਆਇਆ ਸੀ ਰਾਤ ਵੀ ਮੇਰੇ ਭਰਾ ਭਰਜਾਈ ਆਏ ਤੇ ਵੇਲਾ ਸੱਚ ਹੋ ਗਿਆ ਹੀ ਹੈ। ਚੱਲ ਭਰਜਾਈ ਆ ਗਈ।
ਹਾਂ
ਤੇ ਵੀਰ ਦਾ ਕੰਮ ਕਾਰ ਠੀਕ ਚੱਲਦਾ?
ਸਭ ਠੀਕ ਠਾਕ, ਤੂੰ ਸੁਣਾ, ਤੂੰ ਵੀ ਕਿਤੇ ਆਇਆ ਕਰ, ਤੂੰ ਤੇ ਕਿਤੇ ਆਉਂਦੀ ਨਹੀਂ ਆਪ।
ਆਪਣੇ ਵੀ ਠੀਕ ਆ। ਬਸ ਭਾਬੀ ਘਰ ਚੋਂ ਹੀ ਨਹੀਂ ਨਿਕਲਿਆ ਜਾਂਦਾ। ਆਂਦੇ
ਹੋਰ ਤੁਸੀਂ ਸੁਣਾਓ ਮਾਸੀ ਜੀ, ਤੁਸੀਂ ਠੀਕ ਠਾਕ ਜੋ?
ਹਾਂ ਠੀਕ ਠਾਕ, ਆਪਣੀ ਸੁਣਾ।
ਮਾਸੀ ਠੀਕ ਐ, ਘੋੜੇ ਦੀ ਚਾਲ ਭੱਜੀ ਫਿਰਦੀ ਆ, ਕੋਈ ਦੁੱਖ ਨਹੀਂ ਕੋਈ ਤਕਲੀਫ ਨਹੀਂ, ਵਧੀਆ ਵਾ। ਹਾਂ ਆਹੋ ਹਾਂ
ਏਦਾਂ ਰਹਿੰਦੀ ਐ ਤੁਸੀਂ ਆਪਣੇ ਘਰ ਵੇਲਾ ਕਿੰਨੀ ਖੁਸ਼ੀ ਹੋ, ਚੜ੍ਹਦੀ ਕਲਾ 'ਚ ਹੈ।
ਤੇ ਲੈ ਕਿਤੇ ਮੇਰੀ ਭਰਜਾਈ ਵੇਖ ਲਾ, ਅਸੀਂ ਬਾਅਦ ਚ ਵਿਆਹੀ, ਪਹਿਲਾਂ ਵਿਆਹੀ ਆਈ ਸੀ ਤੇ ਕਿਤੇ ਕਦੀ ਮੱਥੇ ਵੱਟ ਨਹੀਂ ਪਾਇਆ, ਨਨਾਣ ਭਰਜਾਈ ਚ ਕਦੀ ਨੋਕ ਝੋਕ ਵੀ ਨਹੀਂ ਹੋਈ, ਇੰਨੀ ਚੰਗੀ ਮੇਰੀ ਭਰਜਾਈ ਆ। ਮਾਪਿਆਂ ਨੇ ਆਂਦੇ ਹੁੰਦੇ ਅਕਲ ਮੱਤ ਦੇ ਕੇ ਘੱਲੀਆਂ ਹੁੰਦੀਆਂ ਵਾ।
ਤਾਂ ਹੀ ਇੰਨੇ ਚਿਰ ਬਾਅਦ ਆਈ ਤੂੰ, ਜੀ ਨਹੀਂ ਕਰਦਾ ਹੁੰਦਾ ਤੈਨੂੰ।
ਉਹ ਆਈ ਹੀ ਇੱਕ ਦਿਨ ਹੈ ਨੇ।
ਆਉਣ ਨੂੰ ਕਿਉਂ ਨਹੀਂ ਜੀ ਕਰਦਾ, ਆਉਣ ਨੂੰ ਤੇ ਬੜਾ ਜੀ ਕਰਦਾ ਸੀ, ਘਰਾਂ ਚੋਂ ਕੰਮ ਕਰਦੇ ਕਰਕੇ ਨਵਾਂ ਘਰ ਬਣਾਉਣ ਡੇ ਸੀ ਤੇ ਮਿਸਤਰੀ ਲੱਗੇ ਸੀ, ਉਹਦੇ ਕਰਕੇ ਟਾਈਮ ਨਹੀਂ ਸੀ। ਤੇ ਇਹਦੇ ਕੋਲ ਤਾਂ ਭੈਣ ਕੋਈ ਇੰਨਾ ਨਹੀਂ ਕਿ ਚੱਲ ਕਿਤੇ ਟਾਈਮ ਘੜੀ ਕੱਢ ਕੇ ਚੱਲ ਭਰਾ ਦਾ ਘਰ ਹੀ ਵੇਖ ਆਵੇ। ਅਸੀਂ ਆਖਿਆ ਚੱਲ ਫੇਰ ਮੈਂ ਆਖਿਆ ਚੱਲ ਹੋ ਕੇ ਆਉਣੀ ਆ, ਮਿਲ ਕੇ ਆਉਣੀ। ਏਡੀ ਵੀ ਕੀ ਕਿਤੇ ਬਿਜੀ ਹੋ ਗਈ ਆ ਕਿ ਜਿਹੜਾ ਇਹਦੇ ਕੋਲ ਨਿਕਲਿਆ ਨਹੀਂ ਜਾਂਦਾ।
ਭਾਬੀ ਨਿਕਲਣਾ ਨੁਕਲਣਾ ਕੀ ਆ ਘਰਾਂ 'ਚ, ਤੈਨੂੰ ਪਤਾ ਤੰਦਾਲ ਆ। ਕਿੰਨੇ ਦਿਨ ਹੋਏ ਆ ਦੀਪ ਆਪਣੇ ਪੇਕੇ ਗਈ ਸੀ ਤੇ ਤਿੰਨ ਚਾਰ ਦਿਨ ਤੇ ਇਹ ਲਾਈ, ਉਹ ਕਿਤੇ ਚੌਥੇ ਦਿਨ ਹੀ ਮੁੜੀ, ਤੇ ਫਿਰ ਨਿਆਣੀ ਛੱਡ ਕੇ ਗਈ ਸੀ ਤੇ ਨਾਲ ਮੰਮੀ ਵਿਚਾਰੀ, ਹੁਣ ਸਰੀਰ ਏਦਾਂ ਦੇ ਤੈਨੂੰ ਪਤਾ ਢਿੱਲ ਮੱਠ ਹੋ ਜਾਂਦੀ ਹੈ ਤੇ ਕੰਮ ਨਹੀਂ ਹੁੰਦਾ ਉਹਦੇ ਕੋਲ, ਤੇ ਫਿਰ ਤੈਨੂੰ ਪਤਾ ਘਰ ਦਾ ਮੈਨੂੰ ਹੀ ਸਾਰਾ ਵੇਖਣਾ ਪੈਂਦਾ ਵਾ।
ਟੈਨਸ਼ਨ ਨਾ ਲੈ ਤੂੰ, ਲੈਂਟਰ ਤੇ ਮੈਂ ਤੇ ਦਵਿੰਦਰ ਆਵਾਂਗੇ।
ਉਹ ਤੇ ਚੱਲ ਪਤਾ ਮੈਨੂੰ ਤੁਸੀਂ ਆਉਣਾ ਹੀ ਆਉਣਾ ਵਾ।
ਆਹੋ।
ਚੱਲ ਬੰਦਾ ਇੱਕ ਦੋ ਵਾਰੀ ਪਹਿਲਾਂ ਵੀ ਫੇਰਾ ਮਾਰ ਕੇ ਜਾਵੇ ਕਿ ਵੀਰ ਘਰ ਬਣਾਉਣ ਡਿਆ, ਕੀ ਹਿਸਾਬ ਕਿਤਾਬ ਕੀ ਨਹੀਂ, ਫੇਰ ਆ ਕੇ ਆਖਣਾ ਵਾ ਕਿ ਏਦਾਂ ਤੇ ਏਦਾਂ।
ਉਹ ਤੇਰਾ ਭਾਈ ਆ ਗਿਆ ਨਾ ਗੱਡੀ ਤੇ, ਹੁਣ ਉਹਨੂੰ ਟਾਈਮ ਲੱਗਣਾ ਸੀ, ਨਹੀਂ ਤੇ ਤੈਨੂੰ ਪਤਾ ਸੀ ਤੇ ਮੋਟਰਸਾਈਕਲ ਤੇ ਦਿੰਦੇ ਲੱਤ ਤੇ ਚੱਲ ਤੇਰੇ ਕੋਲ ਪਹੁੰਚ ਜਾਂਦੇ ਹੁੰਦੇ ਹਾਂ। ਹੁਣ
ਨਾ ਭੈਣਾ, ਤੂੰ ਗੱਲਾਂ ਹੀ ਕਰਦੀ ਆ, ਤੂੰ ਅੰਨੀ ਘੱਟ, ਤੂੰ ਗੱਲਾਂ ਹੀ ਕਰਦੀ ਆ।
ਹਾਏ ਆ ਵੇਖ ਲਾ ਆ
ਆ ਹੁਣ ਵੀ ਮੈਨੂੰ ਮੰਮੀ ਘਰੀ ਕੇ ਪਿੱਛੋਂ ਆਂਦੀ ਕਿ ਨਹੀਂ ਤੂੰ ਹੋ ਕੇ ਆ, ਦਵਿੰਦਰ ਕੋ ਹੋ ਕੇ ਆ, ਜਾਂ ਤੂੰ ਹੋ ਕੇ ਆ।
ਹੂੰ।
ਫੇਰ ਮੈਂ ਆਖਿਆ ਜਾਂ ਨਾ ਗਈ ਤੇ ਮੰਮੀ ਨੇ ਫੇਰ ਮੈਨੂੰ ਆਖਣਾ ਵਾ ਕਿ ਲੈ ਇਹ ਮੈਂ ਜਾਂ ਕਹਿਣ ਡਈ ਤੇ ਇਹ ਨਹੀਂ ਆ ਜਾਣ ਨਹੀਂ ਡਈ।
ਘਰ ਵੇਖ ਲੈ ਕੰਮ ਰੰਭਿਆ ਈ, ਇਹਨੂੰ ਕਹਿੰਦੇ ਸਿਆਣਪ।
ਤੇ ਤੁਸੀਂ ਮੈਨੂੰ ਨਿਕਲ ਨਹੀਂ ਦਿੰਦੀਆਂ ਇੱਥੋਂ।
ਹਾਏ ਵੇਖ ਲਾ ਲੈ ਦਵਿੰਦਰੇ, ਆਹ ਕਿਹੜੀ ਗੱਲ ਕਰਨ ਡਈ ਆ?
ਨਹੀਂ ਜਦੋਂ ਹੁਣ ਦੀਪ ਗਈ ਸੀ ਤੇ ਫਿਰ ਘਰ ਦਾ ਸਾਰਾ ਤੰਦਾਲ ਮੈਨੂੰ, ਇਹ ਕਿੱਥੇ, ਇਹ ਤੇ ਐਵੇਂ ਹੱਡ ਰੋਲਦੀ ਫਿਰਦੀ ਆ।
ਦੀਪ ਮਹੀਨਾ ਕਿਤੇ ਰਹੇ
ਭਾਵੇਂ ਦਸ ਹਫਤਾ ਹਫਤਾ ਕੀ ਇਹਨੂੰ ਆਂਦੇ ਆ, ਚਾਰ ਦਿਨ ਰਹਿ ਕੇ ਹੀ ਰਹਿ ਕੇ ਜਾਈ ਨਾ। ਹੁਣ ਉਹ ਕੁੜੀ ਆ, ਜਵਾਨ ਹੋਈ ਆ, ਨਹੀਂ ਸੁਣੀ ਛੱਡੀ ਜਾਂਦੀ।
ਦਵਿੰਦਰ, ਤੂੰ ਮਾਸੀ ਵੱਲੋਂ ਵੀ ਨਾ ਕਹਿਆ ਕਰ ਕਿ ਉਹ ਡੱਕਦੀ ਆ, ਚੰਗਾ ਉਹਦੇ ਬਾਰੇ ਵੀ ਨਾ ਤੂੰ ਕਰ ਕਰਿਆ ਕਰ ਗੱਲਾਂ ਕਿ ਉਹ ਡੱਕਦੀ।
ਆਹੋ।
ਉਹ ਤਾਂ ਤੈਨੂੰ ਆਪ ਆਂਦੀ ਆ ਕਿ ਤੂੰ ਹੋ ਕੇ ਆ। ਤੇਰੇ ਸਾਰੇ ਆਪ ਬਹਾਨੇ ਹੀ ਹੋ, ਤੂੰ ਭਾਵੇਂ ਗੱਲਾਂ ਦਾ ਗੁੱਸਾ ਕਰੇ, ਤੇਰਾ ਆਪਣੇ ਬਹਾਨੇ, ਤੇਰਾ ਜੀ ਆਪ ਨਹੀਂ ਉਹ ਕਰਦਾ ਉਹਨੂੰ।
ਆਹ ਗੱਲ ਕੀਤੀ, ਆਹ ਗੱਲ ਕੀਤੀ ਸੌ ਦੀ।
ਨਹੀਂ ਆਉਂਗੀ ਮੇਰਾ ਤੇ ਪ-
ਤੇ ਤੇਰੀ ਮਾਂ ਮੈਨੂੰ ਕਹਿੰਦੀ ਆ ਕਿ ਮੇਰੀ ਧੀ ਬਾਰੇ ਨਾ ਕੋਈ ਗੱਲ ਕਰ, ਤੇ ਤੂੰ ਇੱਥੇ ਆਪਣੇ ਬਹਾਨੇ ਮਾਰ ਕੇ ਰਹਿਨੀ ਆ। ਮੈਂ ਵੀ ਤਾਂ ਹੁਣ ਆਈ ਆ ਨਾ ਆਪਣਾ ਕੰਮ ਛੱਡ ਕੇ, ਜਾਂ ਮਿਲਣਾ ਹੋਵੇ ਤੇ ਫਿਰ ਟਾਈਮ ਨਹੀਂ ਵੇਖੀਦਾ, ਘਰ ਨਹੀਂ ਵੇਖੀਦਾ।
ਉਹ ਭਾਬੀ ਆਉਂਗੀ। ਏ ਦੀਪ ਚਾਹ ਬਣਾਣੀ ਵਧੀਆ ਜੀ ਤੇ ਮੰਗਾ ਲਾ ਕੋ ਮਿੱਠਾ।
ਅਜੇ ਫਿਰ ਰਹਿਣਗੇ ਗੱਡੀ ਤੇ?
ਆਹੋ ਟਾਈਮ ਲੱਗ ਹੀ ਜਾਣਾ ਅਜੇ ਤੇ।
ਤੇ ਹੁਣ ਆਉਣਾ ਕਦੋਂ ਦੱਸਿਆ ਤਾਂ ਹੋਣਾ।
ਮੰਮੀ ਮੰਮੀ ਗੱਲ ਸੁਣਿਓ। ਹਾਂ,
ਜਾ ਮਾਤਾ।
ਇੱਧਰ ਆ, ਮੇਰੀ ਗੱਲ ਸੁਣ। ਮੰਮੀ ਹੱਦ ਹੋਈ ਆ, ਆਪ ਤੁਸੀਂ ਉਹਦੇ ਲਾਗੇ ਬਹਿ ਗਏ ਜੇ ਦੋਵੇਂ ਜਾਣੇ ਤੇ ਉਹ ਕਰੀ ਜਾਂਦੀ ਜੋ ਤੁਹਾਡੇ ਕੋਲ ਹੁੰਦਾ ਬਣਾ ਲਓ, ਜੋ ਲਿਆਂਦਾ ਜਾਂਦਾ ਲਿਆ ਦਿਓ, ਕਾਹਦੇ ਨਾਲ ਚਾਹ ਪਿਆਵਾਂ ਉਹਨੂੰ ਮੈਂ?
ਕੀ ਦੱਸਾਂ, ਉਹ ਤੇ ਬੇਇੱਜ਼ਤੀ ਕਰੀ ਜਾਣ ਡਈ ਏ, ਜਿੱਦਾਂ ਕਿਤੇ ਨਾ ਅਸੀਂ ਸਾਨੂੰ ਜਾਣਦੇ ਨਹੀਂ ਅਸੀਂ ਕੁਛ ਵੀ, ਕੀ ਪ੍ਰਾਹੁਣਿਆਂ ਨੂੰ ਚਾਹ ਪਿਆਲਣੀ ਕਿ ਕੀ ਪਿਆਲਣਾ। ਤੇ ਜ਼ਬਾਨ ਤੇ ਉਹਦੀ ਐਡੀ ਲੰਮੀ ਆ ਤੇ ਵੇਸਣ ਵੀ ਨਹੀਂ ਹੈਗਾ ਜਿਹੜੇ ਪਕੌੜੇ ਕੱਢ ਲੈਣੇ ਆ। ਤੂੰ ਨਾ ਚਾਹ ਬਣਾ ਕੇ ਲੈ ਆ ਉਦਾਂ ਹੀ।
ਮੈਂ ਤਾਂ ਅੱਗੇ ਸੋਚਣ ਡਈ ਆ ਵੀ ਅੱਜ ਪਤਾ ਨਹੀਂ ਇਹਨਾਂ ਨੂੰ ਕਿੱਥੋਂ ਚੇਤਾ, ਅੱਗੋਂ ਪਿੱਛੋਂ ਤੇ ਕਦੀ ਕੋਈ ਵੜਿਆ ਨਹੀਂ, ਇੰਨੇ ਸਾਲ ਹੋ ਗਏ।
ਤੇ ਵੇਖਿਆ ਫਫੜੇ ਕਿੱਦਾਂ ਮਾਰਨ ਡਈ ਏ ਕਿਤੇ।
ਮੰਮੀ ਬੁਰੇ ਲੱਗੀਦਾ ਖਾਲੀ ਚਾਹ ਪਿਆਉਂਦਿਆਂ, ਇੰਨੇ ਚਿਰ ਪਿੱਛੋਂ ਕੋਈ ਆਇਆ। ਦੀਦੀ ਕੋਲੋਂ ਨਾ ਕਵਲੀ ਵੇਸਣ ਦੀ ਲੈ ਆਵਾਂ, ਪ੍ਰੀਤ ਕੋਲੋਂ ਤੇ ਪਕੌੜੇ ਕੱਢ ਲਈਏ।
ਆਹੋ, ਇਹਦੀ ਕਿਹੜੀ ਗੱਲ ਵਾ, ਇਹ ਤਾਂ ਹੈ ਹੀ ਮੂੰਹ ਪਾਟੀ ਜ਼ਬਾਨ ਦੀ। ਉਹ ਤੇ ਇੰਨੇ ਚਿਰ ਬਾਅਦ ਸੁਲੱਖਣੀ ਆਈ ਕਿਤੇ। ਤੇ ਤੂੰ ਜਾ ਉਹਦੇ ਕੋਲ ਨਾ ਲੈ ਆ ਇੱਕ ਕੌਲੀ ਵੇਸਣ ਦੀ।
ਅਗਲਿਆਂ ਨੇ ਤੇ ਸਾਨੂੰ ਗੱਲਾਂ ਕਰਨੀਆਂ, ਇਹਨੂੰ ਕਿਸੇ ਨੇ ਕੀ ਕਹਿਣਾ ਵੀ ਇਹਦੇ ਘਰ ਹੈ ਹੀ ਕੱਖ ਨਹੀਂ ਬਿਲਕੁਲ।
ਉਹਨੂੰ ਬਥੇਰੀਆਂ ਕਰ ਜਾਂਦੇ ਆ, ਪਤਾ ਵਾ ਸਾਰਿਆਂ ਨੂੰ, ਸਿਆਣੇ ਜਿਹੜੇ ਉਹ ਵੇਖ ਲੈਂਦੇ ਹੁੰਦੇ ਆ। ਚਾਹ ਤੂੰ ਲੈ ਆ।
ਚੱਲ ਮੈਂ ਪਤਾ ਕਰਦੀ ਆ।
ਦੀਦੀ ਚੱਲੇ ਸੀ ਕਿਤੇ?
ਨਹੀਂ ਨਹੀਂ, ਧੁੱਪ ਜਿਹੀ ਆਈ ਸੀ, ਮੈਂ ਕਿਹਾ ਛਾਵੇਂ ਲਾ ਦਾਂ, ਜਾਣਾ ਕਿੱਥੇ ਆ।
ਅੱਛਾ ਦੀਦੀ।
ਹਾਂ, ਕੀ ਗੱਲ ਆ?
ਨਹੀਂ ਗੱਲ ਤੇ ਕੋਈ ਨਹੀਂ ਆ, ਵੇਸਣ ਹੈਗਾ ਜੇ?
ਵੇਸਣ ਵੇਸਣ ਤੇ ਨਾ ਪਿਛਲੀ ਵਾਰੀ ਕਿੰਨਾ ਪਿਆ ਰਿਹਾ, ਤੇ ਤੇਰੇ ਸਾਹਮਣੇ ਉਦੋਂ ਡੱਬਾ ਖਾਲੀ ਕਰਕੇ ਮੈਂ ਤੇ ਸੁੱਟਿਆ, ਨਿੱਕੀ ਨਿੱਕੀ ਨਾ ਵਿੱਚ ਲੁੜੀਆਂ ਜਿਹੀਆਂ ਪੈ ਗਈਆਂ ਸੀ, ਕੀੜੇ ਚੱਲ ਗਏ ਨਿੱਕੇ ਨਿੱਕੇ, ਕਿੰਨਾ ਚਿਰ ਵਰਤਿਆ ਨਹੀਂ ਤੇ ਮੈਂ ਆਂਦਾ ਹੀ ਨਹੀਂ। ਮੈਂ ਕਿਹਾ ਨਾ ਤਲੀ ਚੀਜ਼ ਇਹ ਖਾਂਦੇ ਨਾ ਮੈਂ ਖਾਂਦੀ, ਤੇ ਐਵੇਂ ਪਿਆ ਹੀ ਰਹਿੰਦਾ।
ਹੈ ਨਾ ਚੁੱਪ ਚਪੀਤੇ ਹੀ ਭਾਬੀ ਆ ਗਈ ਦਵਿੰਦਰ ਦੀ।
ਅੱਛਾ।
ਦੱਸ ਕੇ ਵੀ ਨਹੀਂ ਉਹ ਆਈ, ਤੇ ਹੁਣ ਕਰੀ ਜਾਂਦੀ ਆ ਬਣਾਓ ਕੁਛ ਬਣਾਓ, ਘਰੇ ਤੇ ਕੁਛ ਹੈ ਵੀ ਨਹੀਂ, ਤੇ ਪਤਾ ਵੀ ਉਹਨੂੰ ਹੈਗਾ ਚੰਗਾ ਭਲਾ ਵੀ ਨਾ ਵੇਸਣ ਨਾ ਕੁਝ, ਤੇ ਬੰਦਾ ਕੀ ਘਰੇ ਬਣਾਵੇ, ਨਾ ਭਾਜੀ ਜੋਬਨ ਘਰੇ ਵੀ ਜਿਹੜਾ ਬਾਹਰੋਂ ਕੁਝ ਮੰਗਾ ਲੈਣਾ। ਤੇ ਹੁਣ
ਲੈ ਤੇ ਹੁਣ ਤੇ ਇਹ ਵੀ ਦੋਵੇਂ ਭਰਾ ਗਏ ਝੋਨਾ ਲਿਆ ਕੇ, ਘਰ ਹੁੰਦੇ ਤੇ ਰਵਿੰਦਰ ਨੇ ਕੁਛ ਨਾ ਕੁਛ ਲਿਆ ਦੇਣਾ ਸੀ।
ਆਈ ਵੀ ਇੰਨੇ ਚਿਰ ਪਿੱਛੋਂ ਹੀ ਉਹ, ਤੇ ਸਾਨੂੰ ਸਗੋਂ ਨੌ ਸੱਸ ਨੂੰ ਵਕਤ ਪਿਆ ਤੇ ਮੰਮੀ ਨੂੰ ਮੈਂ ਕਿਹਾ ਚੱਲ ਦੀਦੀ ਕੋਲ।
ਇਹੋ ਹੀ ਤੇ ਸਾਨੂੰ ਤੰਗੀ ਆ ਵੀ ਸਾਡੇ ਲਾਗੇ ਕੋਈ ਕਰਿਆਨੇ ਦੀ ਦੁਕਾਨ ਨਹੀਂ, ਜੇ ਨੇੜੇ ਤੇੜੇ ਹੋਵੇ ਤੇ ਬੰਦਾ ਜਾ ਕੇ ਕੋਈ ਚੀਜ਼ ਫੜ ਹੀ ਲਿਆਉਂਦਾ ਵਾ।
ਹੂੰ ਆਹੋ ਤੇ ਹੋਰ ਇਹ ਤੇ ਹੈ ਹੀ, ਆਏ ਗਏ ਦੀ ਫਿਰ ਏਦਾਂ ਬੜਾ ਔਖਾ, ਜਾਂ ਕੋਈ ਦੱਸ ਕੇ ਆਵੇ ਭੈਣ ਭਰਾ ਬੰਦਾ ਲਿਆ ਕੇ ਰੱਖ ਲੇ। ਓਦਾਂ ਦਾ ਨਿਆਣਿਆਂ ਵਾਲਾ ਘਰ, ਘਰੇ ਚੀਜ਼ ਨਿਆਣੇ ਉਹ ਹੀ ਨਹੀਂ ਰਹਿਣ ਦਿੰਦੇ।
ਉਹੋ ਹੀ ਨਾ। ਆ ਵੀ ਪੱਛੀ ਲੱਗਣੀ ਲੈ ਕੇ ਦਿੱਤੀ ਆ ਤੇ ਨਾ ਮੈਨੂੰ ਚੱਜ ਨਾਲ ਚਲਾਉਣੀ ਆਉਂਦੀ ਨਾ ਤੈਨੂੰ ਚੱਜ ਨਾਲ, ਬੰਦਾ ਆਪ ਹੀ ਚੀਜ਼ ਫੜ ਲੈਂਦਾ, ਇਹੋ ਤੇ ਸੁੱਖ ਵਾ। ਮੈਨੂੰ ਤਾਂ ਬਥੇਰਾ ਕਹਿੰਦੇ ਰਹਿੰਦੇ ਆ ਵੀ ਆਪਣੇ ਹੱਥ ਸਿੱਧੇ ਕਰ, ਮੈਨੂੰ ਡਰ ਬੜਾ ਲੱਗਦਾ ਵਾ।
ਹੂੰ
ਚੱਲ ਕੋਈ ਗੱਲ ਨਹੀਂ, ਬਦਾਲ ਤੋਂ ਚਾਹ ਕੇ ਫਿਰ ਕੀ ਕਰਨਾ, ਜਦੋਂ ਹੁਣ ਨਹੀਂ ਆ ਤੇ ਰੋਟੀ ਸੋਹਣੀ ਬਣਾ ਲਿਓ।
ਆਹੋ ਨਹੀਂ ਫਿਰ ਚਾਹ ਮੰਮੀ ਤੇ ਕਹਿਣ ਡਏ ਸੀ ਓਦਾਂ ਪਿਆ ਦੇ, ਮੈਂ ਹੀ ਆਖਿਆ।
ਵੱਡੀ ਆਈ ਕਿ ਨਿੱਕੀ?
ਵੱਡੀ ਆ।
ਇਹੋ ਹੀ ਆਉਂਦੀ ਹੁੰਦੀ ਕਦੀ ਕਦਾਈ, ਨਿੱਕੀ ਤੇ ਉਦਾਂ ਨਹੀਂ ਕਦੀ ਵੜੀ।
ਆ ਵੀ ਬੜੇ ਚਿਰ ਪਿੱਛੋਂ ਆਈ ਆ, ਕਦੀ ਨਹੀਂ ਕੋਈ ਆਇਆ।
ਆ ਮੇਰੇ ਹਿਸਾਬ ਨਾਲ ਤਾਂ ਸ਼ਾਇਦ ਸਾਲੋਂ ਉੱਤੇ ਹੀ ਹੋ ਗਿਆ ਵਾ।
ਸਾਲ ਨੂੰ ਤੇ ਤਾਂ ਹੀ ਤੇ ਮੈਂ ਆਖਣ ਡਈ ਵੀ ਖਾਲੀ ਚਾਹ ਬੁਰੀ ਲੱਗਦੀ ਆ।
ਮੈਂ ਤੈਨੂੰ ਆਂਦੀ ਨਹੀਂ ਸੀ ਵੀ ਨਿੱਕੀ ਨਾਲ ਜ਼ਰੂਰ ਕੋਈ ਗੱਲਬਾਤ ਹੋਈ, ਸਾਲ ਹੋਇਆ ਇਹ ਵੀ ਨਹੀਂ ਗਈ, ਨਹੀਂ ਤੇ ਇਹ ਤੇ ਤੀਜਾ ਦਿਨ ਨਹੀਂ ਪੈਣ ਦਿੰਦੀ।
ਹੋਣੀ ਆ ਕੋਈ ਨਾ ਕੋਈ ਗੱਲ।
ਗੱਲ ਤੇ ਕੋਈ ਹੈ ਵਾ।
ਹੂੰ
ਚੱਲ ਕੋਈ ਗੱਲ ਨਹੀਂ, ਉਹ ਦੁੱਧ ਦੱਧ ਹੈਗਾ ਉਹ ਖੜਨਾ ਤੇ ਲੈ ਜਾ।
ਨਹੀਂ ਦੁੱਧ ਤੇ ਚਾਹ ਜੋਗਾ ਹੈਗਾ, ਕੋਈ ਨਹੀਂ ਫਿਰ ਵੇਖ ਲਾਂਗੇ।
ਪਨੀਰ ਬਣਾਉਣਾ ਹੋਊਗਾ ਤੇ ਉਹ ਵੀ ਪਿਆ ਜੇ, ਉਹ ਵੀ ਲੈ ਜਾਓ।
ਚੱਲ ਕੋਈ ਨਹੀਂ, ਮੈਂ ਬਣਾਵਾਂ ਫਿਰ ਚਾਹ ਪਿਆਲਾ।
ਹਾਂ, ਕੋਈ ਨਹੀਂ, ਪਿਆ ਲਾ।
ਲੈ ਭਾਬੀ, ਤੂੰ ਆਪਣਾ ਗੁੱਸਾ ਕੱਢੀ ਜਾਨੀ ਵੀ ਦਵਿੰਦਰ ਆਉਂਦੀ ਨਹੀਂ ਆਉਂਦੀ ਨਹੀਂ, ਕੀ ਆਵਾਂ ਆ ਸਾਡੇ ਭਾ ਦਾ ਤੇ ਜੱਬ ਪਿਆ ਈ ਓ, ਉਹ ਕਾਹਦਾ ਮਰ ਗਿਆ ਵਾ। ਇਹਦੀਆਂ ਤੇ ਕਿਤੇ ਆਂਦੇ ਹੁੰਦੇ ਆ ਉਤਲੀ ਹਵਾ 'ਚ ਗੱਲਾਂ ਹੋ ਗਈਆਂ ਵਾ। ਕੀ ਕਰਾਂ ਮੈਂ?
ਕਿਉਂ, ਕੀ ਹੋਇਆ ਕੀ ਆ?
ਹੁਣ ਆਣਾ ਕੀ ਆ, ਆ ਹੁਣ ਆਈ ਉਹ ਚਾਰ ਦਿਨ ਪੇਕਿਆਂ ਤੋਂ ਰਹਿ ਕੇ, ਪਤਾ ਨਹੀਂ ਇੱਥੋਂ ਕਿੱਧਰਾਂ ਜਾਂਦੀ ਤੇ ਉਧਰੋਂ ਕਿੱਧਰਾਂ ਆਉਂਦੀ ਆ। ਪਿੰਡ ਦਾ ਹੀ ਮੁੰਡਾ ਹੀ ਉਹ। ਇਹ ਜੀ ਸਾਡਾ ਕੋਈ ਲੱਗਦਾ ਵਾ, ਚੜਾ ਲੈ ਭਾਬੀ, ਕੱਲੀ ਤੁਰੀ ਜਾਨੀ ਆ, ਇਹਨੂੰ ਸ਼ਰਮ ਨਹੀਂ ਆਉਂਦੀ ਹੈ ਕਿੱਦਾਂ ਦੇ ਕਾ।
ਮੇਰੀ ਗੱਲ ਸੁਣ, ਕਿਤੇ ਮਾਸੀ ਨੂੰ ਮਾਸਾ ਜਿੰਨਾ ਨੇ ਕਿਤੇ ਪਤਾ ਲੱਗਦਾ ਕਿ ਕੀ ਘਰ 'ਚ ਬਣਨ ਡਿਆ ਕੀ ਨਹੀਂ।
ਨਹੀਂ ਮਾਸੀ ਨੂੰ ਸਾਰਾ ਪਤਾ, ਮਾਸੀ ਨੇ ਉਹ ਤੇ ਕਬੂਤਰਾਂ ਨੂੰ ਅੱਖਾਂ ਮੀਟ ਕੇ ਬੈਠੀ ਰਹਿੰਦੀ ਆ, ਜਿੱਦਾਂ ਕਬੂਤਰ ਨਹੀਂ ਬਣੇ ਤੇ ਬੈਂਦਾ ਏਦਾਂ ਬੈਂਦੀ ਉਹ। ਉਹਨੂੰ ਸਭ ਕੁਝ ਪਤਾ, ਉਹਨੂੰ ਮੈਂ ਦਿਖਦੀ ਆ, ਮੇਰੀ ਲੁਤਰੀ ਚੱਲਦੀ ਦਿਖਦੀ ਆ, ਇਹਨੂੰ ਇਹ ਨਹੀਂ ਦਿਖਦਾ। ਆ ਨਾਲ ਦਾ ਗਵਾਂਢੀ ਸ਼ਰੇਆਮ ਮੈਂ ਫੜ ਲਏ, ਵੀਡੀਓ ਬਣਾ ਲਈ। ਉਹ ਤੇ ਅੱਗ ਲੱਗ ਜੇ, ਕਿਸਮਤ ਮਾੜੀ ਇਹਨਾਂ ਨੇ, ਜਦੋਂ ਪਤਾ ਲੱਗ ਗਿਆ ਨਾ ਇਹਨਾਂ ਨੂੰ, ਇਹਨਾਂ ਵੀਡੀਓ ਮੇਰੇ ਫੋਨ ਚੋਂ ਡਿਲੀਟ ਕਰਤੀ, ਨਹੀਂ ਤੇ ਹੁਣ ਨੂੰ ਤਾੜ ਤਾੜ ਹੋ ਜਾਣਾ ਸੀ ਸਭ ਕੁਝ।
ਉਹ
ਹੈ
ਤੇ ਮਾਸੀ ਉਦਾਂ ਤੇ ਗੱਲਾਂ ਬੜੀਆਂ ਕਰਦੀ ਆ, ਤੇਰੀਆਂ ਕਰ ਲਈਆਂ, ਉਹਦੀਆਂ ਕਰ ਲਈਆਂ, ਫਲਾਨੇ ਦੀਆਂ ਕਰ ਲਈਆਂ, ਤੇ ਆਪਣੇ ਘਰ ਕੋ ਇੰਨਾ ਕੁਝ ਹੋਣ ਡਿਆ, ਹੁਣ ਨਹੀਂ ਪਤਾ ਲੱਗਦਾ?
ਹੁਣ ਨੀ ਇਹਨੂੰ ਦਿਖਣਾ।
ਤੇ ਉਹ ਤੇ ਤੇਰੀਆਂ ਹੀ ਮੇਰੇ ਗਾਰੀ ਕਰੀ ਜਾਂਦੀ ਆ ਕਿ ਇਹ ਆਉਂਦੀ ਨਹੀਂ, ਇਦਾਂ ਇਦਾਂ ਤੇਰੀਆਂ ਹੀ ਬਸ ਰੀਲਾਂ ਬਣਾਈ ਜਾਂਦੀ, ਤੇ ਆਪਣਾ ਨਹੀਂ ਪਤਾ ਲੱਗਦਾ ਕਿ ਉਹਨੂੰ ਵੀ ਕੀ ਡੱਕਣਾ ਵਾ, ਕੋਈ ਗੱਲਬਾਤ ਕਰਨੀ ਕਿ ਚਾਹੇ ਨਹੀਂ।
ਆਹੋ, ਤੇ ਉਹ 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 ਆਹ, ਆਪਣਾ ਕਿੱਥੇ ਭਾਬੀ, ਹੋਰ ਤੇ ਛੱਡਤੀਆਂ ਜਵਾਨ ਹੋਣ ਡਈਆਂ ਈ, ਕਿਤੇ ਇਹਨੂੰ ਮਾਸਾ ਸ਼ਰਮ ਨਹੀਂ।
ਮੈਂ ਵੇਖ ਲਾ ਭੈਣਾ, ਧੀਆਂ ਦੋ ਜਵਾਨ।
ਉਹਨਾਂ ਘਰ ਉਹਨਾਂ ਘਰ ਕੰਮ ਕਰਦੀ ਆ, ਕੰਮ ਕਰਦੀ ਝਾੜੂ ਪੋਚੇ ਦਾ। ਵੇਖ ਜੋਬਨ ਜਦੋਂ ਵਿਚਾਰਾ ਜਿੰਨੇ ਜੋਗਾ ਹੈਗਾ ਸਭ ਕੁਝ ਡਿਆ ਕਰਨ, ਦਿੰਦਾ ਲਿਆ ਲਿਆ ਖਰਚਾ ਵਰਚਾ। ਇਹਦੇ ਦੀ ਪੜ੍ਹਾਈ ਤੁਰਨ ਡਈ ਕੁੜੀਆਂ ਦੀ, ਸਿਲਾਈ ਕਢਾਈ ਤੂੰ ਆਪ ਸਿੱਖੀ ਜਦੋਂ ਕਰਨ ਡਈ, ਤੈਨੂੰ ਕੀ ਲੋੜ ਆ? ਉਹ ਸਰੀਕਣੀ ਨੇ ਮੇਰੇ ਆਣ ਕੇ ਹੱਥੀ ਪੈ ਗਈ, ਚਪੇੜਾਂ ਮਾਰੀਆਂ। ਤੇ ਜਿਹੜੀ ਮੇਰੀ ਸੱਸ ਵਾ ਉੱਲੂ ਜੀ, ਇਹ ਵੇਂਦੀ ਰਹੀ ਲਾਗੇ ਬੈਠੀ।
ਹਾਏ, ਘਰੇ ਆ ਕੇ ਹੱਥੀ ਪੈ ਗਈ। ਦੱਸ ਤੂੰ ਵੀ ਸਾਡਾ ਨੱਕ ਨਾ ਆਵੇ ਵਢਾਈ ਜਾ, ਆਖਣਾ ਮਾਪਿਆਂ ਨੇ ਕਿਤੇ ਕੁੱਖ ਵਾਲਿਆ ਪਿਆ, ਤੇਰੇ ਕੋ ਨਾ ਕਿਤੇ ਗੋਡੇ ਥੱਲੇ ਰੱਖੀ ਗਈ, ਉਹ 'ਚ ਕਿਤੇ ਕਿੰਨੀ ਕੁ ਜਾਨ ਸੀ।
ਹਾਏ ਨਹੀਂ, ਮੈਂ ਤੇ ਗੋਡੇ ਥੱਲੇ ਰੱਖ ਲੈਣੀ ਸੀ, ਮੈਂ ਤੇ ਫੇਰ ਹੀ ਜੋ ਬੰਦੇ ਮੂੰਹ ਨੂੰ ਚੁੱਪ ਰਹੀ ਵੀ ਗੱਲਾਂ ਬੰਦਿਆਂ ਦੇ ਸਿਰ ਹੀ ਆ ਜਾਂਦੀਆਂ, ਪਰ ਇਹਨਾਂ ਨੂੰ ਮਾਸਾ ਨਹੀਂ, ਨੌ ਸੱਸ ਨੂੰ ਬੰਦਿਆਂ ਦੇ ਸਿਰ ਆਉਣ ਪਾਟਣ ਸਿਰ, ਇਹਨਾਂ ਨੇ ਨਾ ਲਾ ਲਈ ਸ਼ਰਮਾ।
ਤੇ ਆਉਂਦੀਆਂ ਤੇ ਬੰਦਿਆਂ ਸਿਰੇ ਆਉਣ, ਜਦੋਂ ਕਰਨ ਡੀਆਂ ਤੇ ਫਿਰ ਬੰਦਿਆਂ ਸਿਰ ਹੀ ਆਉਣੀਆਂ ਗੱਲਾਂ, ਜਦੋਂ ਕਰਦੀਆਂ ਤੇ ਫਿਰ ਆਉਣ ਤੇ।
ਸੁਣ ਲੈ ਭਾਬੀ, ਇਹ ਤੇ ਕਿਤੇ ਜੋਬਨ ਨੂੰ ਪਿੱਛੇ ਲਾਉਣ ਨੂੰ ਤਿਆਰ ਹੋ ਗਈ ਸੀ।
ਹਾਏ ਮੈਂ ਮਰ ਗਈ।
ਦੇ ਆਖਣਾ ਚੱਲ ਭਾਜੀ ਦਵਾਈ ਲੈਣ ਜਾਣਾ, ਦਿਓ ਕਿਰਾਇਆ। ਹਾਰ ਕੇ ਤੈਨੂੰ ਕੀ ਪਤਾ ਮੈਂ ਕਿਹੜੇ ਕੜਾਹੇ 'ਚ ਤਲੀ ਗਈ ਆ, ਕਿੱਦਾਂ ਮੈਂ ਟਾਈਮ ਪਾਸ ਕੀਤਾ। ਹਾਰ ਕੇ ਮੈਂ ਜੋਬਨ ਨੂੰ ਆਖਿਆ, ਮੈਂ ਕਿਹਾ ਚੱਲ ਗੱਡੀ ਤੇ। ਮੈਂ ਹਾਂ ਹੋਰ ਨਾ ਕਿਤੇ ਆਂਦੇ ਹੁੰਦੇ ਹੱਥ ਛੱਡ ਕੇ ਅਰਕਾਂ ਚਟਣੀਆਂ ਪੈਣ ਮੈਨੂੰ ਵੀ, ਵੀ ਇਹਦੇ ਵਰਗੀ ਦਾ ਕੀ ਲੈਣਾ ਵਾ, ਜਿਹੜੀ ਬਗਾਨਿਆਂ ਬੰਦਿਆਂ ਨਾਲ ਤੁਰੀ ਫਿਰਦੀ ਆ, ਤੇ ਮੇਰਾ ਬੰਦਾ ਮਗਰ ਲਾ ਲੈਂਦੀ, ਤੇ ਮੈਂ ਕਾਹਦੇ ਜੋਗੀ ਨਹੀਂ, ਮੈਂ ਤੇ ਕਿਤੇ ਭਰੀ ਜਵਾਨੀ 'ਚ ਲੁੱਟੀ ਜਾਣਾ ਸੀ।
ਹਾਏ ਹਾਏ, ਚੱਲ ਏਦਾਂ ਨਾ ਕਰ ਹੁਣ, ਤੂੰ ਆਪਣੇ ਪੈਰ ਸੰਭਲ ਲਿਆ ਨਾ ਹੁਣ ਤੂੰ ਬਸ ਤੂੰ ਹੁਣ ਜੋਬਨ ਨੂੰ ਕਹਿਣਾ ਵਾ ਕਿ ਤੂੰ ਬਸ ਗੱਡੀ ਤੇ ਰਹਿ, ਤੂੰ ਆਪਣੇ ਇੱਥੇ ਘਰ ਵੇਖ, ਤੂੰ ਕੀ ਪੈਣਾ ਲੈਣਾ ਜਿਹੜਾ ਬਗਾਨਾ ਨਹੀਂ ਛੱਡਣ ਦੀ, ਘਰ ਵਾਲਾ ਛੱਡੂਗੀ?
ਸੰਭਲ ਲੈ। ਹਾਂ ਹਾਂ, ਮੈਂ ਨਾ ਮੈਂ ਭਾਬੀ ਉਹਦਾ ਹੁਣ ਤੇ ਹੁਣ ਤੇ ਬੜਾ ਸਾੜਾ ਚੜਿਆ ਹੋਣਾ, ਭਰਜਾਈ ਆਈ, ਪਤਾ ਨਹੀਂ ਫੂਕਿਆਂ ਸੜੀਆਂ ਨੇ ਕੀ ਲਿਆਉਣਾ ਬਣਾਉਣਾ।
ਤੇਰਾ ਘਰ ਪੱਟਿਆ ਜਾਣਾ, ਇਹਨੇ ਤੇ ਪੱਟ ਦੇਣਾ।
ਤਾਂ ਹੀ ਆਖਿਆ ਮੈਂ ਲਿਆਓ ਅੱਜ ਕਰੋ ਰੀਝਾਂ, ਮੇਰੀ ਭਰਜਾਈ ਆਈ ਆ।
ਚੱਲ ਕੋਈ ਨੀ,
ਮੱਥੇ ਸਾੜੀ ਗਏ ਹੋਣੇ ਨਖੱਤੀਆਂ ਦੇ, ਇਦਾਂ ਦੀਆਂ ਹੀ ਓ।
ਚੱਲ ਕੋਈ ਨੀ।
ਆਹੋ।
ਤੇ ਪਤਾ ਨਹੀਂ ਦਵਿੰਦਰੇ ਕਿ ਇੱਥੇ ਇੰਨਾ ਕੁਝ ਹੋਣ ਡਿਆ, ਤੇਰੀ ਮਾਂ ਵੀ ਕਿਤੇ ਸੱਚੀ ਗੱਲ ਆ ਨਾ ਵੱਢਣ ਜੋਗੀ ਓ।
ਕਿਉਂ?
ਕਿਤੇ ਮੈਂ ਆਖਿਆ ਕਿ ਕੁੜੀ ਦਾ ਕਿਤੇ ਪਤਾ ਲੈ ਕੇ ਆਵਾਂ, ਕਿਤੇ ਵੇਖ ਕੇ ਆਵਾਂ ਕੀ ਹਿਸਾਬ ਕਿਤਾਬ ਕੀ ਹੋਣ ਡਿਆ ਕੀ ਨਹੀਂ।
ਆਹੋ।
ਚੱਲ ਬੰਦਾ ਜਾਂਦਾ ਕਿਤੇ ਮਿਲ ਗਿਲ ਕੇ ਆਉਂਦਾ, ਉਹ ਵੀ ਬਸ ਜੱਲੀ ਜੀ ਕਿਤੇ ਕੋਈ ਕਰਦੀ ਨਾ ਹੋਰ ਨਾ ਮੈਨੂੰ ਇੱਥੇ ਆਉਣ ਦਿੰਦੀ। ਆ ਵੀ ਮੈਂ ਮਿਸਤਰੀਆਂ ਵਿੱਚੋਂ ਟਾਈਮ ਕੱਢ ਕੇ ਤੇ ਫਿਰ ਆਈ, ਮੈਂ ਕਿਹਾ ਇੱਕ ਵਾਰੀ ਹੋ ਕੇ ਤੇ ਆਵਾਂ ਦਵਿੰਦਰ ਕੋ।
ਹਾਏ ਭਾਬੀ ਚੰਗਾ ਕੀਤਾ ਈ। ਤੇ ਨਿੱਕੀ ਕੀ ਆਂਦੀ? ਨਿੱਕੀ ਉਦੋਂ ਦੀ ਮੇਰੇ ਨਾਲ ਗੁੱਸੇ ਹੋਈ, ਉਹ ਨਹੀਂ ਆਈ ਹੋਈ ਮੇਰੇ ਕੋਲ।
ਹਾਂ,
ਨਿੱਕੀ ਭਰਜਾਈ ਆਹੋ ਤੁਹਾਡੇ ਨਾਲ ਬੋਲਦੀ ਆ?
ਤੇਰੇ ਨਾਲ ਨਹੀਂ ਉਹ ਬੋਲਦੀ, ਤੇ ਮੈਂ ਤੇ ਉਦੋਂ ਦਾ ਹੀ ਉਹਦੇ ਨਾਲ ਬੰਦ ਕੀਤਾ ਬੋਲਣਾ ਚੱਲਣਾ, ਮੈਂ ਤੇ ਉਹਦੇ ਦਲੀਜਾ ਨਹੀਂ ਲੰਘੀ।
ਹਾਏ ਨੀ ਮੈਂ ਮਰ ਜਾਣੀ ਕਿਤੇ ਫਾਰੀ ਜਾਵਾਂ ਹੁਣ ਆਪਣੀ ਭਰਜਾਈ ਦੇ ਕੁੜੇ ਮੇਰੇ ਨਾਲ ਇਦਾਂ ਕਰਦੀ। ਹਾਂ ਹਾਂ ਲੈ ਆਈ।
ਵੇਖ ਕਿਤੇ ਚਾਅ ਹੀ ਚੜਿਆ ਪਿਆ ਅੱਜ ਤੇ।
ਕੁੜ ਖਾਣ ਨੂੰ ਮੰਗਾ ਲੈਣਾ ਸੀ ਕੁਛ, ਮੈਂ ਤੁਹਾਨੂੰ ਆਖਿਆ ਪਕੌੜਿਆਂ ਦਾ ਪੂਰੀ ਕੱਢ ਲੈਂਦੀ। ਐਦਾਂ ਚੰਗਾ ਲੱਗਦਾ ਇੰਨੇ ਚਿਰ ਬਾਅਦ ਆਈ।
ਮੈਂ ਕਿਹਾ ਘੁੱਟ ਘੁੱਟ ਚਾਹ ਪੀ ਲੈਣ, ਵੇਸਣ ਹੈ ਨਹੀਂ ਸੀ ਤੇ ਗਵਾਂਢੀਆਂ ਦੇ ਘਰ ਮੁੰਡੇ ਨੂੰ ਆਵਾਜ਼ ਮਾਰਨ ਗਈ ਹਾਂ ਤੇ ਉਹ ਘਰੇ ਨਹੀਂ ਮਿਲਿਆ ਤੇ ਵੇਸਣ ਮੰਗਾਉਣੀ, ਫਿਰ ਪਕੌੜੇ ਕੱਢਦੀ। ਪੀਓ ਨਾ ਚਿਰ ਚਾਹ, ਫਿਰ ਟਾਈਮ ਲੱਗ ਜਾਣਾ ਸੀ। ਪੀ ਲਓ ਘੁੱਟ ਘੁੱਟ।
ਉਹ ਘੱਲ ਦੇ ਮਾਂ ਨੂੰ ਵੀ ਕਿੱਥੇ ਆ।
ਆ ਜਾਂਦੇ ਆ।
ਵੇਖਿਆ ਇਹਨਾਂ ਦਾ ਜੇ ਤੇ ਕਿਤੇ ਆ ਲੈ ਆ ਲੈ, ਦੋਰੀਆਂ ਹੋ ਹੋ ਜਾਣਗੀਆਂ, ਮਰ ਮਰ ਜਾਣਗੀਆਂ। ਉਦੋਂ ਇਹਨਾਂ ਨੂੰ ਗੁਆਂਢੀਆਂ ਦੇ ਮੁੰਡੇ ਵੀ ਲੱਭ ਜਾਂਦੇ, ਸਭ ਕੁਝ ਲੱਭ ਜਾਂਦਾ ਈ। ਤੇ ਹੁਣ ਵੇਖ ਲਾ, ਕੱਲ ਦਿੱਦੀ ਉਹਨੂੰ ਜਦ ਨਾਲ ਸ਼ਰੇਆਮ ਤੁਰੀ ਫਿਰਦੀ ਆ, ਲਿਆ ਦਿੰਦਾ।
ਚੱਲ ਕੋਈ ਗੱਲ, ਤੂੰ ਆਪਣੇ ਮੂੰਹੋਂ ਨਾ ਇੰਨੀ ਗੱਲ ਕਹਿਆ ਕਰ। ਤੂੰ ਜੋ ਹੁੰਦਾ ਨਾ ਤੂੰ ਬਸ ਵੇਖੀ ਚੱਲ, ਤੂੰ ਆਪਣੇ ਨਾ ਸਿਰੇ ਆਪਣੇ ਗੱਲ ਲੈ ਆਵੀਂ ਕੋਈ ਵੀ।
ਆ ਜਾਓ, ਆ ਗਏ ਜੇ, ਆ ਜਾਓ।
ਹੋਰ ਸੁਣਾਓ ਫਿਰ ਮਾਸੀ ਜੀ, ਦੀਪ ਦਾ ਕਿੱਦਾਂ ਚੱਲਦੀ ਸਵਾਈ ਸੁਈ?
ਹਾਂ, ਕੱਢੀ ਜਾਂਦੀ ਖਰਚਾ ਖੁਰਚਾ ਆਪਣਾ।
ਚਲੋ ਵਧੀਆ ਵਾ।
ਆਪਣਾ ਹੀ ਕੱਢਦੀ ਆ, ਸ਼ੌਂਕ ਮੌਂਕ ਪੂਰੇ ਹੋ ਜਾਂਦੇ ਆ। ਸਾਡਾ ਤਾਂ ਫਿਰ ਤੈਨੂੰ ਪਤਾ ਜੋਬਨ ਦੇ ਸਿਰ ਤੇ ਹੀ ਆ ਸਾਰਾ ਧੰਦਾਲ। ਹਾਂ ਹਾਂ, ਚਾਹ ਫੜ ਲਓ,
ਕਿਉਂ, ਜੋਬਨ ਨੇ ਕਿਤੇ ਰਸਮ ਸਿਰ ਤੇ ਚੁੱਕਿਆ ਵਾ? ਕਿੱਦਾਂ ਦੀਆਂ ਗੱਲਾਂ ਕਰਦੀ, ਨਹੀਂ ਆਇਆ ਗਿਆ ਵੇਖ ਲਈਦਾ ਹੁੰਦਾ ਵਾ।
ਚਾਹ ਫੜ ਲਓ।
ਉਹ ਫੜ ਜਾ। ਮਨਦੀਪ,
ਹਾਂਜੀ।
ਮੈਂ ਨਾ ਉਦਾਂ ਵੀ ਤੈਨੂੰ ਫੋਨ ਕਰਕੇ ਸੱਦਣਾ, ਚੱਲ ਚੰਗਾ ਹੋਇਆ ਤੂੰ ਆ ਹੀ ਗਈ ਆ।
ਕਿਉਂ, ਕੀ ਹੋਇਆ ਮਾਸੀ ਜੀ, ਕੋਈ ਗੱਲ ਹੋਈ ਆ?
ਨਹੀਂ, ਗੱਲ ਹੈ ਵੀ ਆ ਤੇ ਨਹੀਂ ਵੀ।
ਅੱਛਾ।
ਵੇਖ, ਸੌ ਘਰਾਂ 'ਚ ਆਪਣੇ ਟਕ- ਪਰਦੇ ਵੀ ਹੁੰਦੇ ਘਰਾਂ ਦੇ, ਤੇ ਕਈ ਵਾਰ ਨਹੀਂ ਵੀ ਬਾਹਰ ਦੱਸਿਆ ਜਾਂਦਾ ਦੂਜੇ ਜਾਣੇ ਨੂੰ, ਆਪਣੇ ਘਰ 'ਚ ਹੀ ਰੱਖਣਾ ਪੈਂਦਾ ਵਾ। ਤੇ ਮੈਂ ਤੈਨੂੰ ਤਾਂ ਦੱਸਣ ਦੀ, ਤੂੰ ਸਿਆਣੀ ਧੀ ਆ, ਵੀ ਇਹ ਹਰ ਵੇਲੇ ਦੀਪ ਨੂੰ ਨੋਕਾ ਟੋਕੀ ਉਹ ਜੇ ਚੰਗਾ ਨਹੀਂ ਲੱਗਦਾ, ਘਰ ਦਾ ਮਾਹੌਲ ਖਰਾਬ ਹੁੰਦਾ ਵਾ।
ਹਾਂਜੀ। ਹਾਂਜੀ।
ਮਾਤਾ, ਆਹ ਕਿੱਧਰ ਦਾ ਟੇਸ਼ਨ ਚੁੱਕ ਲਿਆ ਤੂੰ? ਕਿੱਡੀਆਂ ਸੋਹਣੀਆਂ ਸੀ ਨਨਾਣ ਭਰਜਾਈ, ਕਿਤੇ ਗੱਲਾਂ ਕਰਨੀਆਂ ਸੀ ਖੁਸ਼ੀ ਖੁਸ਼ੀ, ਕਿਤੇ ਕਿਤੇ ਹੱਸਣ ਖੇਡਣ ਡਈ ਆਣ ਕੇ ਤੇ ਦੀਪ ਦਾ ਹੀ ਟੁੱਚੜ ਡਾ ਦੇਗਾ। ਜਿਹੜਾ ਆਉਂਦਾ ਉਹਦੇ ਗਾਣੇ ਦੀਪ ਦੇ ਗਾਣੇ ਵਜਾਉਣ ਲੱਗ ਜਾ ਕਰ। ਮਾਤਾ, ਆਹ ਨੀ ਕੰਮ ਮੈਨੂੰ ਚੰਗਾ ਲੱਗਦਾ। ਇੰਨੇ ਚਿਰ ਬਾਅਦ ਮੇਰੀ ਭਰਜਾਈ ਆਈ ਹੈ, ਹੁਣ ਕੀ ਇਹਨੂੰ ਦੱਸਣ ਡਈ ਹੈ?
ਚੱਲ ਕੋਈ ਗੱਲ ਨਹੀਂ, ਫਿਰ ਕੀ, ਉਹ ਸਿਆਣੀ ਆ, ਕੋਈ ਗੱਲ ਦੱਸਣ ਵੀ ਡਈ ਤੇ ਕੋਈ ਗੱਲ ਨਹੀਂ। ਦਵਿੰਦਰ, ਤੂੰ ਵੀ ਇੰਨੀ ਛੇਤੀ ਗਰਮ ਨਾ ਹੋਇਆ ਕਰ।
ਵੇਖ ਲਾ, ਮੇਰਾ ਟੇਸਣ ਮਾੜਾ ਲੱਗਾ ਤੇ ਜਿਹੜਾ ਤੁਸੀਂ ਡਈਆਂ ਸੀ ਉਹ ਟੇਸਣ ਚੰਗਾ ਸੀ? ਆ ਵੇਖ ਲਾ ਗੱਲਾਂ ਕਿੱਦਾਂ ਦੀਆਂ ਕਰਦੀ
ਚੱਲ ਦੱਸ ਲਾ,
ਤੂੰ ਵੀ ਨਾ ਚੱਲ, ਉਹ ਵੀ ਜਾ ਮੇਰੇ ਨਾਲ ਦੁੱਖ ਸੁੱਖ ਡਈ ਆ ਕਰਨ ਤੇ ਕੋਈ ਗੱਲ ਨਹੀਂ, ਤੂੰ ਵੀ ਇੰਨੀ ਛੇਤੀ ਦਵਿੰਦਰ ਗਰਮ ਨਾ ਹੋ ਜਾ ਕਰ, ਕੋਈ ਗੱਲ ਨਹੀਂ।
ਹੈ।
ਦੱਸ ਫਿਰ, ਦੱਸ ਦੇ।
ਵੇਖ, ਪਰਦੇ ਆਪਣੇ ਘਰਾਂ ਦੇ ਰੱਖਣੇ ਪੈਂਦੇ, ਆਪ ਹੀ ਰੱਖੀਏ ਤੇ ਚੰਗੇ ਰਹੀਦਾ।
ਹਾਂਜੀ ਹਾਂਜੀ।
ਬਾਹਰ ਪਰਦੇ ਜਦੋਂ ਖੁੱਲ ਜਾਣ ਨਾ ਤੇ ਲੋਕ ਮਿਹਣੇ ਦਿੰਦੇ ਆ।
ਹਾਂਜੀ।
ਤੇ ਜੇ ਉਹ ਸਿਰੋਂ ਨੰਗੀ ਹੋ ਹੀ ਗਈ ਆ ਤੇ ਹੁਣ ਉਹਨੇ ਮਾੜਾ ਵੀ ਪਾਉਣਾ ਲੀੜਾ ਤੇ ਚੰਗਾ ਵੀ ਪਾਉਣਾ ਵਾ। ਵੇਖ, ਉਹਨੇ ਲੀੜਾ ਵੀ ਪਾਉਣਾ, ਉਹਨੇ ਸਿਰ ਪੈਰ ਵੀ ਵਾਹੁਣਾ। ਇਹ ਤੇ ਨੋਕਾ ਟੋਕੀ ਹਰ ਵੇਲੇ। ਹੁਣ ਆਪਣੇ ਪੇਕੇ ਵੀ ਉਹਨੇ ਜਾਣਾ ਵਾ, ਇੰਨੇ ਦਿਨ ਨਾ ਰਹੀ, ਇੰਨੇ ਦਿਨ ਨਾ ਰਹੀ, ਚੰਗੇ ਥੋੜਾ ਲੱਗੀਦਾ ਵਾ। ਥੋੜਾ ਜਿਹਾ ਸਮਝਾ ਇਹਨੂੰ। ਇਹਦਾ ਤੇ ਉਹ ਗੱਲ ਵੀ ਜਿੱਦਾਂ ਨਾ ਨੋਕਾ ਟੋਕੀ ਵੱਲ, ਜੇ ਜੇ ਹੁਣ ਤੂੰ ਚੰਗੀ ਤਰ੍ਹਾਂ ਰਹੇਂਗੀ, ਕੁੜੀ ਵੀ ਕੰਮ ਕਰਨ ਨੂੰ ਓਡੀ ਆ, ਕੁੜੀ ਕੰਮ ਬਥੇਰਾ ਕਰਦੀ ਇਹਦੇ ਲਾਗੋਂ, ਤੇ ਉਹਨੇ ਵੀ ਕੰਮ ਹੀ ਕਰਨਾ।
ਹਾਂਜੀ ਹਾਂਜੀ।
ਤੂੰ ਮਿੱਠੀ ਪਿਆਰੀ ਹੋ ਕੇ ਕੰਮ ਲੈ, ਤੇ ਤੂੰ ਕਾਹਨੂੰ ਐਡੀ ਬੜਬੜ ਕਰਕੇ ਬਰਿਆਈ ਲੈਨੀ ਹੈ?
ਮੈਨੂੰ ਤੇ ਏਦਾਂ ਲੱਗਦਾ ਵਾ ਵੀ ਕੋਈ ਹੋਰ ਭੈਣ ਭਰਾ ਨੇ ਆਉਣਾ ਹੋਣਾ ਵਾ। ਚਾਹ ਸਾਨੂੰ ਹੱਥਾਂ 'ਚ ਫੜਾ ਕੇ ਤੇ ਟੌਪਿਕ ਸ਼ੁਰੂ ਕਰ ਲਿਆ। ਪੀ ਲਾ, ਉਹਨੂੰ ਦੇ ਦੇ, ਪੀ ਲੂਗੀ।
ਵੇਖ ਲਾ ਹੈ, ਵੇਖ ਲਾ।
ਭਾਬੀ ਵੇਖ ਲਾ, ਅਸੀਂ ਦਰਾਣੀ ਜਠਾਣੀ ਇੰਨੀਆਂ ਖੁਸ਼ ਆ, ਤੇਰੇ ਆਉਣ ਤੋਂ ਪਹਿਲਾਂ ਹੀ ਤੇ ਸੂਟਾਂ ਦੀਆਂ ਗੱਲਾਂ ਚੱਲਣ ਡੀਆਂ ਸੀ। ਉਹਨੇ ਸੂਟ ਪਾਇਆ ਸੀ ਤੇ ਮੈਂ ਵੇਖਣ ਡਈ ਹਾਂ ਤੇ ਮੈਨੂੰ ਆਂਦੀ, ਦੀਦੀ ਕੋਈ ਗੱਲ ਨੀ, ਮੇਰੇ ਪਿੰਡ ਪਿੰਡ ਭਾਈ ਫੇਰੀ ਵਾਲਾ ਆਉਂਦਾ ਵਾ ਤੇ ਮੰਮੀ ਤੇਰੇ ਲਈ ਲੈ ਕੇ ਰੱਖ ਲੂਗੀ।
ਅੱਛਾ।
ਹੈਂ, ਅਸੀਂ ਭਾਵੇਂ ਇੱਕ ਮਿੱਕ ਰਹਿ ਲਈਏ, ਪਰ ਇਹ ਮਾਤਾ ਨੇ ਨਹੀਂ ਸਾਨੂੰ ਇੱਕ ਹੋਣ ਦੇਣਾ। ਉਹਨੇ ਕਦੀ ਮੱਥੇ ਤਰੇਲੀ ਨਹੀਂ ਲਿਆਂਦੀ ਤੇ ਐਦਾਂ ਦੇ ਕੰਮ ਮੈਨੂੰ ਨਹੀਂ ਚੰਗੇ ਲੱਗਦੇ।
ਸੁਣ ਲਿਆ ਨਾ ਵੀ ਮੇਰੇ ਤੋਂ ਮਗਰੋਂ ਇਹ ਸੂਟ ਵੇਖਣ ਡੀਆਂ ਇੱਕ ਦੂਜੇ ਦੀ, ਫਿਰ ਮੇਰੇ ਕਰਮਾਂ 'ਚ ਸਤਾਵਾ ਹੈ।
ਤੁਸੀਂ ਫਿਰ ਉਹਦੇ ਸਾਹਮਣੇ ਵੀ ਰਲ ਕੇ ਹੱਸ ਖੇਡ ਕੇ ਰਿਹਾ ਕਰੋ, ਇਕੱਠੀਆਂ ਕੰਮ ਕੁੰਮ ਦਵਿੰਦਰੇ ਕਰਿਆ ਕਰੋ।
ਆਹੋ
ਹਾਏ ਭਾਬੀ, ਇਹਦੇ ਸਾਹਮਣੇ ਕਿਤੇ ਰਲ ਕੇ ਰਹੀਏ, ਇਹਨੇ ਤੇ ਸੜ ਫੂਕ ਜਾਣਾ। ਉਹੀ ਤੇ ਕਦੇ ਗੱਸ ਪੈ ਜਾਂਦੀ ਵੀ ਇਕੱਠੀਆਂ ਕਿਉਂ।
ਹਾਏ ਰੱਬਾ, ਨੀ ਆ ਵੇਖ ਲਾ, ਹਾਏ ਆ ਵੇਖ ਲਾ, ਨੀ ਕਿਤੇ ਮੈਂ ਏਡੀ ਦੁਸ਼ਮਣ ਵਾਂ ਵੀ ਤੁਹਾਨੂੰ ਮੈਂ ਖੁਸ਼ ਨਾ ਵੇਖੂੰਗੀ, ਤੈਨੂੰ ਮੈਂ ਏਦਾਂ ਦੀ ਲੱਗਦੀ ਆ।
ਹਾਂ, ਹੱਥ 'ਚ ਚਾਹ ਫੜਾ ਕੇ ਤੇ ਤਾਨੇ ਮਿਹਣੇ ਤੇ ਚੁਗਲੀਆਂ ਚਕਾਰੀਆਂ ਆ, ਮੈਨੂੰ ਨੀ ਆਹ ਕੰਮ ਚੰਗਾ ਲੱਗਦਾ।
ਆ ਵੇਖ
ਨਾ ਮੇਰੀ ਮਾਂ ਨੇ ਮੈਨੂੰ ਸਿਖਾਇਆ ਕਿਸੇ ਦੀ ਚੁਗਲੀ ਨਿੰਦਿਆ ਕਰਨੀ, ਤੇ ਨਾ ਮੈਂ ਕਰਦੀ ਆ ਤੇ ਨਾ ਮੈਂ ਸੁਣਦੀ ਆ। ਨਿੱਕੇ ਹੁੰਦਿਆਂ ਨੇ ਦੇ ਕੰਨ ਪੱਕਦੇ ਤੇ ਗੱਲਾਂ ਨਹੀਂ ਕਰੀਦੇ, ਨਾ ਮੈਂ ਬਹੁਤੀਆਂ ਸੁਣਨ ਜਾਣਦੀ ਆ।
ਆ ਵੇਖ ਲਾ, ਉਹ ਵੀ ਤੇ ਤੇਰੀ ਮਾਂ ਦੇ ਲਾਗੋਂ ਆਈ ਆ, ਉਹ ਕਿੱਥੋਂ ਆਈ ਆ?
ਚੱਲ ਚੁੱਪ ਕਰ, ਐਵੇਂ ਨਹੀਂ, ਚੱਲ ਚੁੱਪ ਕਰ,
ਉਹ ਤੇ ਮੇਰੀ ਮਾਂ ਹੀ ਆ, ਭਰਜਾਈਆਂ ਮਾਵਾਂ ਬਰਾਬਰ ਹੀ ਹੁੰਦੀਆਂ।
ਹੈਂ?
ਚੁੱਪ ਕਰ, ਕੋਈ ਗੱਲ ਨਹੀਂ ਦਵਿੰਦਰ, ਨਾ ਤੂੰ ਬੋਲ, ਕੋਈ ਗੱਲ ਨਹੀਂ। ਤੁਸੀਂ ਵੀ ਦੋਵੇਂ ਭੈਣਾਂ ਭੈਣਾਂ ਬਣ ਕੇ ਰਿਹਾ ਕਰੋ ਤੇ ਆਪਣੀ ਉਹ ਵੀ ਤੁਹਾਡੀ ਸੱਸ ਮਾਂ ਵਾ, ਉਹਦੇ ਸਾਹਮਣੇ ਵੀ ਹੱਸੂ ਹੱਸੂ ਕਰਦੀਆਂ ਰਿਹਾ ਕਰੋ, ਕੰਮ ਕਾਰ ਕਰਿਆ ਕਰੋ, ਦੋਵੇਂ ਰਲ ਕੇ ਇਕੱਠੀਆਂ ਰਿਹਾ ਕਰੋ। ਉਹਨੂੰ ਵੀ ਫਿਰ ਪਤਾ ਲੱਗੇ ਕਿ ਹਾਂ ਭਈ ਇਕੱਠੀਆਂ ਵਾ। ਇਹ ਥੋੜਾ ਤੇ ਤੁਸੀਂ ਅੰਦਰ ਵੜ ਕੇ ਹੱਸ ਲਿਆ ਤੇ ਉਹਦੇ ਸਾਹਮਣੇ ਤੁਸੀਂ ਹੱਸੋ ਨਾ, ਖੇਡੋ ਨਾ, ਸਰੂ ਅੱਗੋਂ ਪਿੱਛੋਂ ਤੁਸੀਂ ਦੋਵੇਂ ਇਕੱਠੀਆਂ ਤੇ ਉਹਦੇ ਸਾਹਮਣੇ ਤੁਸੀਂ ਫਿਰ ਬੋਲੋ ਤੇ ਉਹਨੇ ਤੇ ਫਿਰ ਇਹੀ ਕਹਿਣਾ ਵਾ ਕਿ ਇਹ ਭਈ ਇਕੱਠੀਆਂ ਨਹੀਂ ਰਹਿੰਦੀਆਂ।
ਆਹੋ, ਸੜੋ ਸੜੂ ਕਰਦੀਆਂ ਰਵੋ।
ਵੇਖ ਭਾਬੀ, ਘਰ 'ਚ ਨਿੱਕੀਆਂ ਮੋਟੀਆਂ ਗੱਲਾਂ ਕਹੀ ਹੁੰਦੀਆਂ, ਜੇ ਕਿਤੇ ਮੈਂ ਕੰਮ ਤੋਂ ਕਹਿ ਦਿੰਦੀ ਆ ਨਾ ਤੇ ਇਹਨੇ ਕੰਡੇ ਲੁਹੀ ਜਾਣੇ ਆ। ਮਾਤਾ ਹੋਰ ਨਾ ਚੁੱਪ ਕਰ ਜਾ, ਮੇਰੇ ਕੋਲ ਕਿਤੇ ਪੜਦੇ ਨਾ ਕਰਾ ਲਈ। ਮੈਂ ਇੱਥੇ ਚੁੱਪ ਕੀਤੀ ਭਰੀ ਪੀਤੀ, ਨਹੀਂ ਤਾਂ ਮੈਂ ਦੱਸਣ ਦਾ ਕਿ ਢੇੜ ਢੇੜ ਦੱਸਣੀ ਆ। ਪਤਾ ਤੈਨੂੰ ਵੀ ਚੰਗਾ ਭਲਾ ਪਤਾ ਵਾ ਵੀ ਕੀ ਗੱਲਾਂ ਹੋਈਆਂ।
ਅੱਛਾ, ਤੂੰ ਬੜੀ ਕਿਤੇ ਪਰਦਿਆਂ ਦਾ ਮੈਨੂੰ ਡਰਾਵਾ ਦਿੰਨੀ ਆ।
ਆਹੋ,
ਨੀ ਮਾਰੂ ਮੁੱਕੀ ਨੱਕ ਤੇ, ਜ਼ਿਆਦਾ ਕਿਤੇ ਬੋਲਦੀ ਭਰਜਾਈ ਦੇ ਸਾਹਮਣੇ ਵੇਖ ਲਾ ਕਿਤੇ ਏਦਾਂ ਦੇ ਕੰਮ ਕਰਦੀ, ਕਾਹਦੇ ਪਰਦੇ ਤੂੰ ਖੋਲਣੇ ਉਹਦੇ?
ਕਿਹੜੇ ਪੜਦੇ? ਉਹੀ ਗਵਾਂਢੀਆਂ ਵਾਲੇ। ਖੋਲਾਂ ਦੱਸਾਂ ਢੇੜ ਢੇੜ ਦੱਸ।
ਆਵੇ ਨੀ ਸਮਝਾ ਇਹਨੂੰ ਕੋਹ, ਇਹਦੇ ਪਾ ਇਹਦੇ ਖਾਨੇ 'ਚ ਪਾ, ਪਾ ਇਹਦੇ ਖਾਨੇ 'ਚ ਕੋਹ।
ਚੱਲ ਮਾਸੀ ਤੂੰ ਵੀ ਚੁੱਪ ਕਰ, ਚੱਲ ਕੋਈ ਗੱਲ ਨਹੀਂ, ਇਹਨੂੰ ਵੀ ਮੈਂ ਸਮਝਾਉਣੀ, ਕੋਈ ਗੱਲ ਨਹੀਂ,
ਇਹ ਆਂਦੇ ਹੁੰਦੇ ਵੀ ਆਪਣਾ ਘਰ ਝੱਗਾ ਚੁੱਕੀਏ ਨਾ ਢਿੱਡ ਨੰਗਾ ਹੁੰਦਾ ਵਾ, ਲੱਗਦਾ ਤੂੰ ਉਹੀ ਕੰਮ ਕਰਦੀ।
ਨਹੀਂ ਸਭ ਕੋ ਨੰਗਾ, ਇਹਨੂੰ ਢੱਕ ਲਾ, ਚਾਹ ਨੂੰ ਤੇ ਗਰਮ ਕਰਕੇ ਦੁਬਾਰਾ ਪੀ ਲਈ।
ਇਹਨੂੰ ਨਾ ਸਮਝਾ ਪੁੱਤ ਕੋ।
ਕੋਈ ਗੱਲ ਨਹੀਂ, ਮੈਂ ਮਾਸੀ ਸਮਝਾਉਣੀ, ਕੋਈ ਗੱਲ ਨਹੀਂ। ਤੂੰ ਵੀ ਨਾ ਦਵਿੰਦਰ ਇੰਨਾ ਬੋਲਿਆ ਕਰ, ਕੋਈ ਗੱਲ ਨਹੀਂ,
ਵੇਖਿਆ, ਮੇਰੀ ਗੱਲ ਸੁਣ, ਇਹ ਦੱਬਦੀਆਂ ਕਿਤੇ ਆ। ਮਾੜਾ ਜਿਹਾ ਮੈਂ ਡਰਾਵਾ ਰੱਖਿਆ ਸੀ ਵੀ ਉਹ ਕਰਾਂ ਤੇ ਵੇਖ ਕਿੱਡੀ ਕਿੱਡੀ ਫੂੰ ਫੂੰ ਕਰਦੀ ਗਈ। ਨਹੀਂ ਤੇ ਇਹਨੇ ਨਾ ਕਦੀ ਵੀ ਨਹੀਂ।
ਪਤਾ ਮੈਨੂੰ ਸਾਰਾ ਹੀ ਆ, ਕੋਈ ਗੱਲ ਨਹੀਂ, ਤੂੰ ਮੈਨੂੰ ਦੱਸਿਆ ਵਾ।
ਆਹ ਤੇ ਨਾਲੇ ਹੁਣ ਜਾਂਦੀ ਡੱਡ ਦਵਾਈ ਨਾ ਪਾ ਕੇ ਜਾਈਂ ਵੀ ਲੈਂਟਰ ਤੇ ਸਾਰੀਆਂ ਆਈ ਇਹਨਾਂ ਤੇ ਤੋਰੀ ਪੈਣਾ ਵਾ, ਤੇ ਮੈਂ ਆਉਂ ਚੁੱਪ ਚਪੇਤੀ ਉੱਧਰੋਂ।
ਚੱਲ ਕੀ ਕਰਨਾ ਹੁਣ ਫਿਰ, ਕੋਈ ਗੱਲ ਨਹੀਂ। ਤੂੰ ਮੈਨੂੰ ਦੱਸ ਦੇ ਕਿ ਕਿਹਨੂੰ ਕਿਹਨੂੰ ਕਹਿਣਾ ਵਾ ਤੇ ਮੈਂ ਕਹਿ ਦੇਣੀ, ਤੇਰੀ ਸੱਸ ਨੂੰ ਕਵਾਂ, ਉਹਨਾਂ ਨੂੰ ਕਹਿ ਦੇਣੀ, ਕੋਈ ਗੱਲ ਨਹੀਂ, ਉਹਨਾਂ ਨੇ ਕਿਹੜਾ ਆਉਣਾ ਵਾ। ਮੇਰਾ ਆਖਣ ਦਾ ਫਰਜ਼ ਵਾ, ਮੇਰਾ ਆਖਣ ਦਾ ਫਰਜ਼ ਵਾ, ਆਉਣ ਚਾਹੇ ਨਾ ਆਉਣ।
ਚੱਲ ਸੱਚਾ ਝੂਠਾ ਕਹਿ ਜੀ। ਹਾਂ
ਤੇ ਤੂੰ ਨਾ ਉਹਨਾਂ ਨੂੰ ਡੱਕਦੀ ਫਿਰੀ ਕਿ ਮੈਂ ਇਕੱਲੀ ਨੇ ਜਾਣਾ ਵਾ, ਕੋਈ ਗੱਲ ਨਹੀਂ, ਆ ਜਾਣ ਜਿੱਦਾਂ ਮਰਜ਼ੀ, ਕੋਈ ਗੱਲ ਨਹੀਂ। ਜਦ ਉਹ ਵੀ ਆਉਣਗੇ ਤਾਂ ਆਉਣ ਦੀ, ਤੂੰ ਨਾ ਆਖੀ ਕਿ ਮੈਂ ਇਕੱਲੀ ਨੇ ਜਾਣਾ, ਆਖਣਾ ਇਹਨੇ ਇਹਨਾਂ ਨੇ ਇਹਨੇ ਜਾ ਕੇ ਤੇ ਪਤਾ ਨਹੀਂ ਪੇਕਿਆਂ ਨਾਲ ਕੀ ਕੋ ਕਰ ਆਉਣਾ, ਸਾਡੀਆਂ ਜਾਂਦੀਆਂ ਚੁਗਲੀਆਂ ਹੀ ਕਰਨ ਆਉਣਾ।
ਆਹੋ, ਇਹ ਤਾਂ ਗੱਲ ਹੈ।
ਕੋਈ ਨਹੀਂ, ਆਉਣਗੀਆਂ ਤੇ ਆਉਣ ਦੀ, ਮੈਂ ਉਹਨਾਂ ਨੂੰ ਵੀ ਕਹਿ ਦਿੰਨੀ।
ਆਹ ਚੱਲ ਤੂੰ ਕਹਿ ਜੀ ਜਾ ਕੇ ਜਾ।